ਇੰਡੀਆ ਦੇ ਜਿਹੜੇ ਪ੍ਰਾਈਮ ਮਿਨਿਸਟਰ ਹੈ ਨਰਿੰਦਰ ਮੋਦੀ ਜੀ, ਅੱਜਕੱਲ੍ਹ ਅਮਰੀਕਾ ਦੇ ਟੂਰ ਤੇ ਆਏ ਹੋਏ ਨੇ ਤੇ ਟਰੰਪ ਨੂੰ ਉਹਨਾਂ ਨੇ ਇੱਕ ਲਿਸਟ ਬਣਾ ਕੇ ਦਿੱਤੀ ਹੈ। ਤਾਂ ਲਿਸਟ ਦੇ ਵਿੱਚ ਜਿਹੜੇ ਖਾਲਿਸਤਾਨੀ ਬਲੈਕ ਲਿਸਟਡ ਹੈ ਇੰਡੀਆ ਤੋਂ, ਜਾਂ ਜਿਹੜੇ ਜਿਹੜੇ ਗੈਂਗਸਟਰ ਨਾਲ ਮਿਲੇ ਹੋਏ ਆ, ਗਲਤ ਕੰਮ ਕਰ ਰਹੇ ਆ, ਉਹਨਾਂ ਨੇ ਡਿਮਾਂਡ ਕੀਤੀ ਹੈ ਕਿ ਇਹਨਾਂ ਨੂੰ ਭਾਰਤ ਭੇਜਿਆ ਜਾਵੇ। ਅੱਜ ਜਿਹੜੇ ਹੁਣ ਕੁਝ ਲੋਕ ਡਿਪੋਰਟ ਹੋਏ ਆ ਅਮਰੀਕਾ ਤੋਂ, ਉਹਨਾਂ ਵਿੱਚ ਕਾਫੀ ਖਾਲਿਸਤਾਨੀ ਵੀ ਆ। ਹੁਣ ਉਹਨਾਂ ਦਾ ਭਾਰਤ ਸਰਕਾਰ ਟ੍ਰੀਟਮੈਂਟ ਤਾਂ ਕਰੇਗੀ ਔਰ ਬਹੁਤ ਅੱਛਾ ਕਰੇਗੀ, ਨੋ ਡਾਊਟ। ਹੁਣ ਉਹਨਾਂ ਨੇ ਕਿਹਾ ਕਿ ਜਿਹੜਾ ਗੁਰਪਤਵੰਤ ਪੰਨੂ ਹੈ, ਪੰਨੂ ਅੰਕਲ, आपका भी नाम है ਲਿਸਟ में। ਪਰ ਪ੍ਰੋਬਲਮ ਇੱਥੇ ਆਂਦੀ ਕਿ ਪੰਨੂ ਅਮਰੀਕਨ ਸਿਟੀਜ਼ਨ ਹੈ। ਹੁਣ ਸਿਟੀਜ਼ਨ ਬੰਦੇ ਨੂੰ ਲੱਗਦਾ ਨਹੀਂ ਕਿ ਅਮਰੀਕਾ ਕਦੀ ਭਾਰਤ ਭੇਜੇਗੀ, ਕਿਉਂਕਿ ਸਿਟੀਜ਼ਨ ਹੈ ਨਾ ਉੱਥੋਂ ਦਾ। ਹੁਣ ਦੇਖੋ, ਡਿਮਾਂਡ ਤਾਂ ਉਹਨੇ ਪੰਨੂ ਦੀ ਵੀ ਕੀਤੀ ਹੈ ਕਿ ਪੰਨੂ ਕੁੱਤੇ ਨੇ ਬੜਾ ਗੰਦ ਪਾਇਆ, ਬੜਾ ਆਤੰਕਵਾਦ ਫੈਲਾਤਾ ਹੈ ਬੰਦੇ ਨੇ ਪੰਜਾਬ ਦੇ ਵਿੱਚ। ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਇਹ ਪੈਸਿਆਂ ਦਾ ਲਾਲਚ ਦਿੰਦਾ। ਜਿਹੜੇ ਨੌਜਵਾਨ ਬੱਚੇ ਹੈ ਜਿਨ੍ਹਾਂ ਕੋਲ ਜੌਬਸ ਨਹੀਂ ਹੈ, ਬੇਰੋਜ਼ਗਾਰ ਨੇ, ਉਹਨਾਂ ਨੂੰ ਪੈਸਿਆਂ ਦਾ ਲਾਲਚ ਦਿੱਤਾ ਜਾਂਦਾ ਕਿ ਮੈਂ ਤੈਨੂੰ ਲੱਖ ਰੁਪਇਆ ਦਊਂ, 2 ਲੱਖ ਦਊਂਗਾ, ਤੂੰ ਜਾ ਉੱਥੇ ਆ ਥਾਣੇ ਤੇ ਅਟੈਕ ਕਰ ਦੇ, ਫਲਾਣੀ ਜਗ੍ਹਾ ਕੰਮ ਕਰ ਦੇ। ਬੱਚੇ ਕਿਤੇ ਨਾ ਕਿਤੇ, ਜਿਹੜੀ ਨੌਜਵਾਨ ਪੀੜ੍ਹੀ, ਉਹਨਾਂ ਨੂੰ ਸਿੱਖਿਆ ਦੀ ਬੜੀ ਜ਼ਰੂਰਤ ਹੈ ਕਿ ਉਹ 5 ਮਿੰਟ ਲਾਉਂਦੇ ਆ ਪੈਸੇ ਨੂੰ ਜੇਬ 'ਚ ਪਾਉਣ ਲੱਗੇ ਤੇ ਇਹ ਜਿਹੇ ਬਕਵਾਸ ਘਟੀਆ ਬੰਦੇ ਦੇ ਮਗਰ ਲੱਗਣ ਲੱਗੇ, ਰਾਈਟ? ਪਰ ਉਹ ਬੱਚੇ ਇੱਕ ਵਾਰ ਸੋਚਦੇ ਆ ਕਿ ਪੰਨੂ ਆਪ ਆਂਦਾ ਕੁਛ ਇਦਾਂ ਦੇ ਕੰਮ ਕਰਨ ਇੰਡੀਆ, ਕਿ ਪੰਨੂ ਆਪਣੇ ਮੁੰਡਿਆਂ ਨੂੰ ਭੇਜਦਾ? ਨਹੀਂ ਨਾ, ਆਪ ਤਾਂ ਬਿੱਲ ਦੇ ਵਿੱਚ ਬੈਠਾ ਜਿਵੇਂ ਚੂਹਾ ਲੁਕਿਆ ਹੁੰਦਾ। ਤੁਹਾਡੇ ਵਰਗੇ ਨੌਜਵਾਨ ਬੱਚਿਆਂ ਦਾ ਸ਼ਿਕਾਰ ਕੀਤਾ ਜਾਂਦਾ ਹੈ ਤੁਹਾਡੇ ਬ੍ਰੇਨ ਵਾਸ਼ ਕਰਕੇ। ਫਿਰ ਤੁਸੀਂ ਇਨਕਾਊਂਟਰ ਵਿੱਚ ਮਾਰੇ ਜਾਂਦੇ ਹੋ, ਫਿਰ ਤੁਹਾਡੇ ਮਮ ਡੈਡ ਸਾਰੀ ਉਮਰ ਰੋਂਦੇ ਆ। ਕੀ ਤੁਸੀਂ ਜਦੋਂ ਬੱਚੇ ਇਦਾਂ ਦਾ ਸਟੈਪ ਚੱਕਦੇ ਹੋ, ਕਦੇ ਆਪਣੇ ਮਾਪੇ ਬਾਰੇ ਸੋਚਿਆ ਤੁਸੀਂ ਕਿ ਜਿਨ੍ਹਾਂ ਨੇ ਤੁਹਾਨੂੰ ਪਾਲ ਕੇ ਐਡਾ ਕੀਤਾ? ਤੁਸੀਂ ਉਹਨਾਂ ਬਾਰੇ ਸੋਚਦੇ ਹੋ ਵੀ ਤੁਹਾਡੇ ਜਾਣ ਤੋਂ ਬਾਅਦ ਉਹਨਾਂ ਦੀ ਜ਼ਿੰਦਗੀ ਕੀ ਹੋਏਗੀ, ਉਹ ਕਿਵੇਂ ਜੀਣਗੇ? ਸੋ ਮੈਂ ਪਹਿਲੇ ਵੀ ਇਸ ਮੁੱਦੇ ਤੇ ਇੱਕ ਵੀਡੀਓ ਪਾਈ ਸੀ ਨਿਆਣਿਆਂ ਵਾਸਤੇ, ਪੰਜਾਬ ਦੀ ਨਿਊ ਯੂਥ ਵਾਸਤੇ ਕਿ ਬੀ ਅਵੇਅਰ, ਪੰਨੂ ਹੋ ਗਿਆ ਜਾਂ ਪੰਨੂ ਵਰਗੇ ਹੋਰ ਬਹੁਤ ਲੋਕ ਹੋ ਗਏ। I'm talking about a Gurpatwant Pannu, ਕਿਉਂਕਿ ਹੋ ਸਕਦਾ ਪੰਨੂ ਨਾਮ ਦੇ ਬਹੁਤ ਲੋਕ ਹੋਣ। ਸੋ ਇਦਾਂ ਦੇ ਬਹੁਤ ਲੋਕ ਹੋਣਗੇ ਜੋ ਇੱਕ ਉਗਰਵਾਦ ਨੂੰ ਤਿਆਰ ਕਰਦੇ ਆ, ਉਗਰਵਾਦੀ ਬਣਾਉਂਦੇ ਆ। ਸੋ ਅੱਜ ਪੰਜਾਬ ਨੂੰ ਜ਼ਰੂਰਤ ਆ, ਉਹ ਪੇਰੈਂਟਸ ਨੂੰ ਲੋੜ, ਆਪਣੇ ਬੱਚਿਆਂ ਨੂੰ ਮਾਨਸਿਕ ਤੌਰ ਤੇ ਵਿਕਲਾਂਗ ਨਾ ਬਣਾਓ। ਉਹਨਾਂ ਨੂੰ ਦੱਸੋ ਕਿ ਇਦਾਂ ਕਿਸੇ ਮਗਰ ਲੱਗ ਕੇ ਜਾਂ ਪੈਸੇ ਦੇ ਲਾਲਚ ਆ ਕੇ ਕਦੀ ਵੀ ਕੋਈ ਪੁੱਠਾ ਕੰਮ ਨਹੀਂ ਕਰਨਾ। ਮੰਨਦੇ ਆ ਕਿ ਪੈਸੇ 'ਚ ਬਹੁਤ ਵੱਡੀ ਪਾਵਰ ਹੁੰਦੀ ਹੈ, ਚੰਗੇ ਚੰਗੇ ਨੂੰ ਨਾਚ ਨਚਾਉਂਦੀ ਹੈ ਪੈਸਾ, ਪਰ ਮੇਰੀ ਇੱਕ ਗੱਲ ਯਾਦ ਰੱਖਿਓ, ਚਾਹੇ ਕੋਈ ਅਰਬਾਂ ਖਰਬਾਂ ਪਤੀ ਹੈ, ਕਦੀ ਉਹਦੀ ਜ਼ਿੰਦਗੀ 'ਚ ਝਾਕ ਕੇ ਵੇਖਿਓ, ਸਕੂਨ ਨਹੀਂ ਹੋਣਾ ਉਹਦੇ ਕੋਲ, ਪੈਸਾ ਜ਼ਰੂਰ ਹੋਏਗਾ। ਸੋ ਮੈਂ ਕਹਿੰਦੀ ਹੁੰਦੀ ਹਾਂ ਕਿ ਦੁਨੀਆ 'ਚ ਸਭ ਤੋਂ ਅਮੀਰ ਬੰਦਾ ਕੌਣ ਹੈ? ਤੁਹਾਨੂੰ ਪਤਾ ਕੌਣ ਹੈ? ਜਿਹਦੀ ਦੇਹ ਨੂੰ ਕੋਈ ਰੋਗ ਹੀ ਹੈ ਨਹੀਂ, ਜਿਹੜਾ ਆਰਾਮ ਨਾਲ ਸਕੂਨ ਨਾਲ ਦੋ ਰੋਟੀ ਖਾਂਦਾ, ਸੋ ਜਾਂਦਾ, ਮਸਤ ਰਹਿੰਦਾ, ਨਾ ਉਹਨੂੰ ਇਨਕਮ ਟੈਕਸ ਦਾ ਚੱਕਰ, ਨਾ ਉਹਨੂੰ ਕੋਈ ਹੋਰ, ਮਜ਼ੇ ਕਰਦਾ ਲਾਈਫ 'ਚ। ਉਹ ਬੰਦਾ ਸਭ ਤੋਂ ਹੈਲਦੀ ਹੈ, ਸਵਸਥ ਹੈ, ਕਿਉਂਕਿ ਸਿਹਤ ਬੜੀ ਇੰਪੋਰਟੈਂਟ। ਹੁਣ ਪੈਸੇ ਵਾਲਿਆਂ ਕੋਲ ਕਿੰਨੇ ਕਿੰਨੇ ਰੋਗ ਲੱਗੇ ਆ, ਝੋਲੇ ਚੱਕੀ ਫਿਰਦੇ ਹੋ ਹਸਪੀਟਲਸ ਕਿ ਸਾਨੂੰ ਜ਼ਿੰਦਗੀ ਦੇ ਦਿਓ, ਸਾਡੀ ਬਿਮਾਰੀ ਦਾ ਇਲਾਜ ਕਰ ਦਿਓ, ਪਰ ਡਾਕਟਰ ਕਹਿੰਦੇ ਆ ਕਿ ਸਾਨੂੰ ਤੁਸੀਂ ਬੇਪਨਾਹ ਦੌਲਤ ਦੇ ਦਿਓ, ਪਰ ਸਾਡੇ ਕੋਲ ਇਹਦਾ ਕੋਈ ਇਲਾਜ ਹੈ ਨਹੀਂ ਹੈ। ਸੋ ਪੈਸਾ ਜ਼ਿਆਦਾ ਵੱਡਾ ਹੋਇਆ ਜਾਂ ਤੁਹਾਡੀ ਸਿਹਤ?
ਸੋ ਜਦੋਂ ਵੀ ਦੇਖੋ ਤੁਸੀਂ ਪੈਸੇ ਦੇ ਪਿੱਛੇ ਜਦੋਂ ਕੋਈ ਵੀ ਗਲਤ ਕੰਮ ਕਰਦਾ ਨਾ, ਸਿਰਫ ਪੈਸਾ ਬਣਾਉਣ ਵਾਸਤੇ ਕਿ ਮੇਰੇ ਕੋਲ ਜ਼ਿਆਦਾ ਇਨਕਮ ਆਵੇ, ਮੈਂ ਬਹੁਤ ਵੱਡਾ ਘਰ ਲੈ ਲਾਂ, ਮੈਂ ਬਹੁਤ ਵੱਡੀ ਗੱਡੀ ਲੈ ਲਾਂ, ਮੈਂ ਸ਼ਾਰਟਕਟ ਰਸਤਾ ਅਪਣਾ ਲਾਂ, ਥੋੜ੍ਹੇ ਕੁ ਟਾਈਮ ਵਾਸਤੇ ਉਹ ਬੰਦਾ ਪੈਸਾ ਕਮਾ ਲੈਂਦਾ ਹੈ, ਵੱਡਾ ਘਰ ਲੈ ਲੈਂਦਾ, ਗੱਡੀ ਲੈ ਲੈਂਦਾ, ਪਰ ਸਕੂਨ ਜਿਹੜਾ ਉਹਦਾ ਮੈਂਟਲੀ ਸਕੂਨ ਹੈ, ਖਤਮ ਹੋ ਜਾਂਦਾ। ਨੰਨ੍ਹੀ ਜਿਹੀ ਜਾਨ ਹੈ, ਨੰਨ੍ਹੀ ਜਿਹੀ ਜ਼ਿੰਦਗੀ ਹੈ, ਉਹਨੂੰ ਜੀਣ ਵਾਸਤੇ ਅਸੀਂ ਓਨਾ ਕੁ ਕਮਾ ਲੈਂਦੇ ਕਿ ਅਸੀਂ ਖੁਸ਼ ਰਹਿ ਸਕਦੇ ਹਾਂ। ਇਨਸਾਨ ਇੱਕ ਉਹ ਚੀਜ਼ ਹੈ ਵੀ ਜਿਹਦਾ ਦਿਲ ਕਦੀ ਨਹੀਂ ਭਰਦਾ। ਜੇ ਤੁਸੀਂ ਅੱਜ 30,000 ਡਾਲਰ ਦੀ ਗੱਡੀ ਲੈ ਲਈ ਨਾ, ਤੁਸੀਂ ਕਹਿਣਾ ਹੁਣ ਮੈਂ 70 ਵਾਲੀ ਲੈਣੀ ਆ, ਹੁਣ ਮੈਂ 1.5 ਲੱਖ ਡਾਲਰ ਵਾਲੀ ਲੈਣੀ ਆ। ਉਹਦਾ ਜਿਹੜਾ ਮਨ ਹੈ ਉਹ ਹੌਲੀ ਹੌਲੀ ਉੱਪਰ ਨੂੰ, ਮੋਹ, ਮਾਇਆ, ਲਾਲਚ। ਠੀਕ ਹੈ, ਗੱਡੀ ਲਓ ਜਿਹੜਾ ਤੁਹਾਨੂੰ ਪਤਾ ਵੀ ਸਾਨੂੰ ਰਾਹ 'ਚ ਤੰਗ ਨਾ ਕਰੇ, ਖਰਾਬ ਨਾ ਕਰੇ, ਭਾਵੇਂ 40,000 ਡਾਲਰ ਦੀ ਹੋਵੇ, ਭਾਵੇਂ 50 ਦੀ, it's okay. ਪਰ ਦੂਜੇ ਨੂੰ ਵੇਖ ਕੇ ਵੀ ਸ਼ਾਰਟਕਟ ਰਸਤਾ ਨਾ ਫੜੋ ਵੀ ਜੇ ਅੱਗੇ ਮੈਂ ਇਸ ਤੋਂ ਅੱਗੇ ਜਾਣਾ। ਮਿਹਨਤ ਕਰੋ, ਅੱਗੇ ਜਾਓ, ਪਰ ਕੋਸ਼ਿਸ਼ ਕਰੋ ਕਿ ਚੰਗੇ ਕਰਮ ਕਰੋ, ਕਿਉਂਕਿ ਤੁਹਾਡਾ ਧਨ, ਦੌਲਤ, ਮਾਇਆ ਸਭ ਇੱਥੇ ਰਹਿ ਜਾਣੀ, ਤੁਹਾਡੇ ਸਿਰਫ ਅੱਛੇ ਕਰਮਾਂ ਨੇ ਤੁਹਾਡੇ ਨਾਲ ਜਾਣਾ। ਉੱਤੇ ਜਿਹੜੇ ਤੁਹਾਡੇ ਬੈਂਕ ਦੇ ਕ੍ਰੈਡਿਟ ਕਾਰਡ ਹੈ ਨਾ, ਉਹ ਨਹੀਂ ਚੱਲਣੇ, ਕਰਮਾਂ ਦਾ ਕ੍ਰੈਡਿਟ ਕਾਰਡ ਚੱਲੇਗਾ। ਰੱਬ ਨੇ ਹੀ ਪੁੱਛਣਾ ਹੈ, ਚੱਲ ਬਈ ਕਾਰਡ ਖੋਲ੍ਹ ਤੇ ਦੇਖਦੇ ਹਾਂ ਤੇਰੇ ਕਰਮਾਂ ਦਾ ਕਿੰਨਾ ਕ੍ਰੈਡਿਟ ਹੈ, ਤੇ ਜਾ ਜਾ ਕੇ ਖਾ ਪੀ ਤੇ ਸ਼ਾਪਿੰਗ ਕਰ। ਉਹ ਤੁਸੀਂ ਦੂਜੇ ਦੇ ਮੂੰਹ ਵੱਲ ਝਾਕੋਗੇ, ਮੇਰੇ ਕੋਲ ਤਾਂ ਧਰਤੀ ਤੇ ਪੈਸਾ ਬਹੁਤ ਸੀ, ਮੈਂ ਤਾਂ ਬੜਾ ਅਮੀਰ ਬੰਦਾ ਸੀ, ਮੈਂ ਲੋਕਾਂ ਦੇ ਗਲੇ ਵੱਢੇ, ਮੈਂ ਡਰੱਗ ਵੇਚਿਆ, ਮੈਂ ਫਲਾਨਾ ਕੀਤਾ, ਮੈਂ ਧਿਆਨਾ ਕੀਤਾ, ਯਾਰ ਇੱਥੇ ਤਾਂ ਮੇਰਾ ਕ੍ਰੈਡਿਟ ਕਾਰਡ ਹੀ ਨਹੀਂ ਚੱਲਦਾ। ਜਨਾਬ ਜੀ, ਕਰਮਾਂ ਦਾ ਚੱਕਰ ਸਭ ਨੇ ਭਰਨਾ ਹੈ। ਇਸ ਧਰਤੀ ਤੋਂ ਤੁਸੀਂ ਜਾਣ ਤੋਂ ਪਹਿਲੇ, ਮਰਨ ਤੋਂ ਪਹਿਲੇ ਜੋ ਤੁਸੀਂ ਕੀਤਾ ਆਪਣੀ ਲਾਈਫ 'ਚ, ਉਹ ਤੁਹਾਨੂੰ ਪੇ ਕਰਨਾ ਪਏਗਾ। ਔਰ ਇਹ ਹਕੀਕਤ ਆ। ਕੁਝ ਇਨਸਾਨ ਮੈਂ ਐਸੇ ਵੀ ਦੇਖੇ, ਬੜੇ ਸਾਫ਼ ਸੁਥਰੀ ਸੋਹਣੀ ਜਿਹੀ ਜ਼ਿੰਦਗੀ ਜੀਂਦੇ ਆ, ਪਰ ਉਹਨਾਂ ਨੂੰ ਰੱਬ ਬੜਾ ਦੁੱਖ ਦਿੰਦਾ ਹੈ, ਉਹਨਾਂ ਨੂੰ ਕਈ ਨੂੰ ਰੋਗ ਵੀ ਬੜੇ ਲੱਗੇ। ਫਿਰ ਮੈਨੂੰ ਕਿਸੇ ਨੇ ਪੁੱਛਿਆ ਵੀ ਨੈਂਸੀ, ਇਹ ਤਾਂ ਬੰਦਾ ਹੀ ਬਹੁਤ ਸ਼ਰੀਫ, ਇਹਦੇ ਨਾਲ ਇਹ ਕਿਉਂ ਹੋਇਆ? ਮੈਂ ਕਿਹਾ ਸ਼ਾਇਦ ਜੇ ਤੁਸੀਂ ਬਲੀਵ ਕਰਦੇ ਹੋ ਕਿ ਪਿਛਲੇ ਜਨਮ ਦੇ ਵੀ ਕਰਮ ਦਾ ਹਿਸਾਬ ਕਿਤਾਬ ਅਗਲਿਆਂ 'ਚ ਹੁੰਦਾ ਹੈ। ਸੋ ਮੈਂ ਜਨਮ, ਮ੍ਰਿਤਿਊ, ਅਗਲਾ ਜਨਮ, ਪਿਛਲਾ ਜਨਮ, ਮੈਂ ਸਭ 'ਚ ਬਲੀਵ ਕਰਨ ਵਾਲੀ ਲੇਡੀ ਹਾਂ। ਤੁਸੀਂ ਨਹੀਂ ਬਲੀਵ ਕਰਦੇ, ਨਾ ਕਰੋ, ਮੇਰੇ ਛਿੱਤਰ ਤੇ ਵੱਜੋ, I don't care, ਮੈਨੂੰ ਤੁਹਾਡੀ ਕਿਸੇ ਐਡਵਾਈਸ ਵੀ ਨਹੀਂ ਚਾਹੀਦੀ। ਪਰ ਹੁਣ ਖਾਲਿਸਤਾਨਾਂ ਦਾ ਟਾਈਮ ਥੋੜ੍ਹਾ ਔਖਾ ਆ ਗਿਆ, ਕਿਉਂਕਿ ਹੁਣ ਮੈਨੂੰ ਇਹ ਵੀ ਪਤਾ ਲੱਗਿਆ ਕਿ ਟਰੰਪ ਨੇ ਜਿਹੜੇ ਅਮਰੀਕਾ ਦੇ ਗੁਰਦੁਆਰੇ ਆ, ਉਹਨਾਂ ਤੇ ਵੀ ਕੰਟਰੋਲ ਕਰਨਾ ਸ਼ੁਰੂ ਕਰਤਾ ਹੈ। ਆਈ ਪ੍ਰੇ ਟੂ ਗॉड ਕਿ ਕੈਨੇਡਾ ਵਿੱਚ ਵੀ ਇੱਦਾਂ ਹੋ ਜਾਏ, ਤਾਂ ਜਿਹੜਾ ਗੁਰਦੁਆਰਾ ਸਾਡੇ ਗੱਲੇ ਪਿੱਛੇ ਕੁੱਤਿਆਂ ਵਾਂਗੂ ਇੱਕ ਦੂਜੇ ਨਾਲ ਵੱਢਣ ਨੂੰ ਪਏ ਆ ਨਾ, ਪੱਗਾਂ ਲਾਹੀ ਜਾਂਦੇ ਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ, ਕਿਰਪਾਨਾਂ ਖੋਹ ਲੈਂਦੇ ਆ, ਮਾਂ ਭੈਣ ਦੀਆਂ ਗਾਲਾਂ ਦਿੰਦੇ ਆ। ਸ਼ਰਮ ਹੀ ਹੈ ਨਹੀਂ ਕਿ ਮੂਹਰੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ, ਤੁਸੀਂ ਸ਼ਰਮ ਤਾਂ ਕਰ ਲਓ। ਸੋ ਮੈਂ ਤਾਂ ਬਹੁਤ ਚਿਰ ਦੀ ਕਹਿੰਦੀ ਕਿ ਗੌਰਮੈਂਟ ਨੂੰ ਕੋਈ ਨਾ ਕੋਈ ਤਾਂ ਗੁਰੂ ਘਰ 'ਚ ਰੂਲ ਬਣਾਉਣਾ ਚਾਹੀਦਾ, ਗੌਰਮੈਂਟ ਦੀ ਕੋਈ ਨਾ ਕੋਈ ਲੱਤ ਵਿੱਚ ਅੜਨੀ ਚਾਹੀਦੀ ਹੈ।